ਸਤਿਗੁਰ ਰਹਿਮ ਕਰੋ, ਮੈਂ ਕੀਤਾ ਨਾ ਜਾਤਾ ਰਾਮ ਕੂੜ ਹਉ ਕਿਆ ਦਿਸਾ ਵਿੱਚ ਚੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੱਕ ਬੇਨਤੀ ਕਰ ਦਵੇ ਪਹਿਲਾਂ ਹੀ, ਜੋ ਨਾਸਤਕ ਨੇ, ਜੋ ਤਰਕਬਾਜੀ ਨੇ ਜਾਂ ਕਿੰਤੂ ਪਰੰਤੂ ਕਰਦੇ ਨੇ ਜਾਂ ਨਿਸ਼ਰਧਕ ਨੇ, ਬੇਨਤੀ ਆ ਵੀ ਉਹ ਇਹ ਵੀਡੀਓ ਤੋਂ ਦੂਰ ਹੀ ਰਹਿਣ।
ਗੁਨਹਗਾਰ ਨੂੰ ਨਾ ਰਾਮ ਨਾ ਪਾਰ ਬ੍ਰਹਮ ਜੇਤਾ ਸਮੁੰਦ ਸਾਗਰ ਨੀਰ ਭਰਿਆ ਕੀਤੇ ਔਗਣ ਹਮਾਰੇ। ਦਇਆ ਕਰੋ ਤਾਰੇ ਕੂ ਭਰਿਓ ਜਜ਼ਾਤ ਨਾਹੀ ਨਾ ਦਿਸ ਦਿਸ ਨਾ ਬੂਝ।
ਇਹ ਵੀਡੀਓ ਉਹਨਾਂ ਵਾਸਤੇ ਆ ਜਿਹੜੇ ਗੁਰੂ ਸਾਹਿਬ ਜੀ ਦੇ ਵਿਸ਼ਵਾਸ ਰੱਖਦੇ ਨੇ, ਸ਼ਰਧਾ ਭਾਵਨਾ ਰੱਖਦੇ ਨੇ।
ਐਸੇ ਮੇਰਾ ਮਨ ਵਿਚਾਰ ਸਾਰਾ ਪਾਰ ਨਾ ਸੂਝ।
ਪਿਆਰੀ ਸਾਧ ਸੰਗਤ ਜੀ, ਆਪ ਵੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ, ਗੋਇੰਦਵਾਲ ਸਾਹਿਬ।
ਵਾਹਿਗੁਰੂ ਗੁਰੂ ਨਾਨਕ ਸਾਹਿਬ ਬਖਸ਼ ਲਓ। ਅੱਗੇ ਬੜਾ ਝੋਲੀ ਨਾਮ ਦੀ ਖੈਰ ਖਾਲੀ ਨਾ ਜਾਏ।
ਧੰਨ ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਇਹ ਬਾਉਲੀ ਸਾਹਿਬ ਜੀ ਦਾ ਪਹਿਲਾਂ ਨਿਰਮਾਣ ਕਰਵਾਇਆ ਪੰਦਰਾਂ ਸੌ ਉਣੰਜਾ ਤੋਂ ਲੈ ਕੇ ਪੰਦਰਾਂ ਸੌ ਚੌਂਹਠ ਤੱਕ।
ਮਿਲ ਸਹੰਸ ਕੇ ਔਖੀ ਘੜੀ ਨਾ ਵੇਖਣ ਦੇਈ, ਆਪਣਾ ਬਿਰਦ ਸੰਭਾਲੇ। ਕੋਟ ਔਗਣ ਭਰੇ ਵੀ ਤੇਰੇ, ਕੋਟ ਔਗਣ ਭਰੇ ਵੀ ਤੇਰੇ ਸੱਚੇ ਪਾਤਸ਼ਾਹ, ਸਾਡੇ ਕਰਮਾਂ ਦਾ ਹਿਸਾਬ ਨਾ ਤੱਕੋ, ਸਾਡੇ ਤੇ ਮਿਹਰ ਭਰੀ ਦ੍ਰਿਸ਼ਟੀ ਤੱਕੋ।
ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਸੰਗਤਾਂ ਨੂੰ, ਜੋ ਵੀ ਇਸ ਇਸ ਬਾਉਲੀ ਸਾਹਿਬ ਵਿੱਚ ਇਸ਼ਨਾਨ ਕਰਕੇ ਹਰ ਇੱਕ ਪੌੜੀ ਤੇ ਜਪੁਜੀ ਸਾਹਿਬ ਦਾ ਪਾਠ ਕਰੇਗਾ, ਉਹਦੀ ਚੁਰਾਸੀ ਕੱਟੀ ਜਾਊਗੀ।
ਜਿਸ ਤਰ੍ਹਾਂ ਸੱਜੇ ਠੱਗ ਦਾ ਖੋਟੇ ਰਸ ਦਾ ਮੰਗੇ ਦਾ ਦਬਾਲ ਤੁਰਦੇ ਕੋੜੀ ਦਾ ਕੋਈ ਗੁਣ ਔਗਣ ਨਹੀਂ ਚਿਤਾਰਿਆ।
ਇਹ ਚੁਰਾਸੀ ਪੌੜੀਆਂ ਪਿਆਰੀ ਸਾਧ ਸੰਗਤ ਜੀ, ਹਰ ਇੱਕ ਪੌੜੀ ਤੇ ਜਪੁਜੀ ਸਾਹਿਬ ਦਾ ਪਾਠ ਕਰਨਾ, ਫਿਰ ਇਸ਼ਨਾਨ ਕਰਨਾ ਵਾ।
ਅਸੀਂ ਵੀ ਉਸੇ ਹੀ ਪਾਰਟੀ ਦੇ ਆਦਮੀ ਅਧੀਕ ਪਾਪੀਆਂ ਸਭ ਤਰ੍ਹਾਂ ਕਰਕੇ ਬਖਸ਼ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।